ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਜੀ ਹੈਂਡ ਵਰਕ ਦੇ ਸੂਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਹ ਵਾਲਾ ਜੋ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਪੋਲਕਾ ਡੋਟ ਤੇ ਬਣਿਆ ਹੋਇਆ ਸੌਫਟ ਔਰਗੈਂਜ਼ਾ ਜੀ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈ ਜੀ, ਪਿਓਰ ਔਰਗੈਂਜ਼ਾ ਦੀ। ਇਹ ਆਰਡਰ ਆਪਣਾ ਜਾ ਰਿਹਾ ਸੀ ਜੀ। ਪੂਰਾ ਫੁੱਲ ਹੈਵੀ ਇਹਦੇ ਤੇ ਵਰਕ ਹੋਇਆ ਜੀ, ਹੈਂਡ ਵਰਕ। ਸਾਰਾ ਫਰੰਟ ਇਹਦਾ ਹੈਵੀ ਹੈ ਜੀ। ਬਹੁਤ ਸੋਹਣਾ ਇਹ ਉੱਪਰ ਤੀਕਰ ਕੰਮ ਕਰਿਆ ਹੋਇਆ ਜੀ। ਕਸਟਮਰ ਨੇ ਆਪਦੀ ਡਿਮਾਂਡ ਤੇ ਹੀ ਆਪਣੇ ਤੋਂ ਇਹ ਕੰਮ ਕਰਾਇਆ ਜੀ। ਬਹੁਤ ਸੋਹਣਾ ਉੱਪਰ ਤੀਕਰ, ਨੈਕ ਤੀਕਰ ਇਹਦੇ ਵਰਕ ਹੋਇਆ, ਹੈਂਡ ਵਰਕ ਜੀ, ਤੇ ਬਹੁਤ ਸੋਹਣਾ ਇਹਦਾ ਬਾਜੂ ਦਾ ਡਿਜ਼ਾਈਨ ਹੈ। ਬਹੁਤ ਹੀ ਜ਼ਿਆਦਾ ਸੌਫਟ ਹੈ ਜੀ ਇਹਦਾ ਫੈਬਰਿਕ। ਇਹ ਦੇਖੋ ਜੀ ਤੁਸੀਂ, ਇਹ ਬਾਜੂ ਤੇ ਆ ਜਾਊਗਾ ਜੀ। ਪੂਰਾ ਭਰੀ ਹੋਈ ਬਾਜੂ ਹੈ ਜੀ, ਪੂਰੀ ਹੈਵੀ। ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਇਆ ਜੀ। ਬਹੁਤ ਸੋਹਣਾ ਇਹਦਾ ਵਰਕ ਲੱਗਦਾ ਜੀ। ਦੋਨੇ ਬਾਜੂ ਤੇ ਹੈਵੀ ਵਰਕ ਆਊਗਾ ਜੀ ਤੇ ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈ। ਇਹ ਵਾਲਾ ਸੂਟ, ਇਹ ਬਾਜੂ ਤੇ ਡਿਜ਼ਾਈਨ ਆ ਜਾਊਗਾ ਜੀ। ਇਹ ਪਿਓਰ ਕਰੇਪ ਤੇ ਬਣਿਆ ਹੋਇਆ ਸੂਟ ਹੈ ਜੀ। ਫੁੱਲ ਹੈਵੀ ਇਹਦੀਆਂ ਬਾਜੂ ਆਉਣਗੀਆਂ ਜੀ। ਇਹ ਨੈਕ ਆ ਜਾਊਗਾ ਜੀ ਪੂਰਾ। ਇਹ ਵੀ ਪੂਰਾ ਫਰੰਟ ਹੈਵੀ ਹੈ ਜੀ। ਬਹੁਤ ਸੋਹਣਾ ਇਹਦੇ ਨੀਚੇ ਘੇਰੇ ਤੇ ਵੀ ਲਾਈਨਾਂ ਬਣੀਆਂ ਹੋਈਆਂ ਜੀ ਹੈਂਡ ਵਰਕ ਦੀਆਂ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਜਿਵੇਂ ਦਾ ਵੀ ਤੁਸੀਂ ਡਿਜ਼ਾਈਨ ਭੇਜੋਗੇ ਜੀ, ਆਪਾਂ ਉਸੇ ਤਰ੍ਹਾਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਤੇ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ। ਅਸੀਂ ਇਸ ਤਰ੍ਹਾਂ ਦੇ ਸੂਟਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਜੋ ਵੀ ਮੇਰੇ ਚੈਨਲ ਤੇ ਨਵੇਂ ਆ ਜੀ, ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਹ ਵਾਲਾ ਸੂਟ ਆਪਣਾ ਖੀਣ ਖਾਬ ਦਾ ਆਊਗਾ ਜੀ। ਇਹਦੇ ਤੇ ਬਹੁਤ ਹਲਕਾ ਵਰਕ ਕਰਵਾਇਆ ਜੀ ਕਸਟਮਰ ਨੇ। ਓਨਲੀ ਇਹਦਾ ਗਲਾ ਤੇ ਬਾਜੂ ਤੇ ਹੀ ਵਰਕ ਕਰਵਾਇਆ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਆਪਣੀ ਪਸੰਦ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਭੇਜ ਕੇ ਤੁਸੀਂ ਸਾਡੇ ਤੋਂ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਸੋਹਣਾ ਵਰਕ ਹੈ ਜੀ, ਬਹੁਤ ਨੀਟ ਐਂਡ ਕਲੀਨ ਕੰਮ ਹੋਇਆ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਭੇਜ ਕੇ ਕਿਸੇ ਵੀ ਤਰ੍ਹਾਂ ਦੇ ਸਟੱਫ ਤੇ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਰੈਡੀ ਹੈ ਜੀ। ਬਹੁਤ ਸੋਹਣਾ ਨੀਟ ਐਂਡ ਕਲੀਨ ਕੰਮ ਹੈ ਜੀ ਤੇ ਬਹੁਤ ਹੀ ਜ਼ਿਆਦਾ ਸਫਾਈ ਦਾ ਵਰਕ ਹੈ ਜੀ। ਤੁਸੀਂ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਤੋਂ ਸੂਟ ਆਪਦਾ ਰੈਡੀ ਕਰਵਾ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ ਜੀ। ਆਪਣੇ ਕੋਲੇ ਮਸ਼ੀਨ ਵਰਕ ਵੀ ਅਵੇਲੇਬਲ ਹੈ। Hand work, paint work, machine work, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਇਹ ਵੀ ਸੂਟ ਆਪਣੇ ਕੋਲੋਂ ਰੈਡੀ ਹੋ ਕੇ ਗਏ ਹੈ ਜੀ, ਬਹੁਤ ਸੋਹਣੇ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲੋਂ ਰੈਡੀ ਕਰਵਾਓ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Thank you.